ਤੁਸੀਂ ਮੇਲੇ ਤਾਂ ਬਹੁਤ ਵੇਖੇ ਹੋਣਗੇ, ਪਰ ਅੱਜ ਅਸੀਂ ਤੁਹਾਨੂੰ ਇੱਕ ਅਜਿਹੀ ਇਤਿਹਾਸਿਕ ਥਾਂ ਤੇ ਲੈ ਕੇ ਜਾ ਰਹੇ ਹਾਂ, ਅਜਿਹਾ ਇਤਿਹਾਸ ਦੇ ਨਾਲ ਜੁੜਿਆ ਹੋਇਆ ਮੇਲਾ ਦਿਖਾਉਣ ਜਾ ਰਹੇ ਹਾਂ ਜੋ ਕਿ ਤੱਗੜ ਭਾਈਚਾਰੇ ਵੱਲੋਂ ਲਗਾਇਆ ਜਾਂਦਾ। ਜਿਵੇਂ ਕਿ ਵੱਖ-ਵੱਖ ਧਰਮਾਂ ਦੇ ਲੋਕਾਂ ਦੇ ਗੋਤ ਹੁੰਦੇ ਨੇ, ਉਸੇ ਤਰੀਕੇ ਦੇ ਨਾਲ ਇੱਕ ਤੱਗੜ ਗੋਤ ਤੁਸੀਂ ਸੁਣਿਆ ਹੋਵੇਗਾ, ਤਾਂ ਉਹ ਤੱਗੜ ਭਾਈਚਾਰੇ ਦੇ ਵੱਲੋਂ, ਜਿਨ੍ਹਾਂ ਦਾ ਗੋਤ ਤੱਗੜ ਆ, ਉਹਨਾਂ ਦੇ ਵੱਲੋਂ, ਤੱਗੜ ਗੋਤਰ ਦੇ ਵੱਲੋਂ ਇਹ ਮੇਲਾ ਲਗਾਇਆ ਜਾਂਦਾ। ਇਹ ਮੇਲੇ ਦਾ ਇਤਿਹਾਸ ਬੜਾ ਡੂੰਘਾ ਆ। ਇਹ ਮੇਲੇ ਦਾ ਇਤਿਹਾਸ ਕੀ ਆ, ਉਸ ਦੇ ਨਾਲ ਵੀ ਜਾਣੂ ਕਰਵਾਵਾਂਗੇ, ਪਰ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਆ ਕਿ ਲੁਧਿਆਣਾ ਦੇ ਸੰਧੂਰਾ ਪਿੰਡ ਦੇ ਵਿੱਚ ਇਹ ਮੇਲਾ ਲਗਾਇਆ ਜਾਂਦਾ ਆ। ਰੱਖੜੀਆਂ ਤੋਂ ਤਕਰੀਬਨ ਸਤਾਰਾਂ ਦਿਨਾਂ ਬਾਅਦ ਇਹ ਮੇਲਾ ਲੱਗਦਾ। ਹਰ ਸਾਲ ਮੇਲਾ ਲੱਗਦਾ ਤੇ ਬੜੀ ਦੂਰ ਦਰਾਡੇ ਤੋਂ ਇਸ ਮੇਲੇ ਦੇ ਵਿੱਚ ਸੰਗਤ ਪਹੁੰਚਦੀ ਆ, ਜਿਨ੍ਹਾਂ ਦੀ ਕਾਫੀ ਜ਼ਿਆਦਾ ਮਾਨਤਾ ਇਸ ਥਾਂ ਦੇ ਲਈ, ਕਿਉਂਕਿ ਜਿਨ੍ਹਾਂ ਦੇ ਔਲਾਦ ਨਹੀਂ ਹੁੰਦੀ, ਬੇ ਔਲਾਦ ਜਿਹੜੇ ਨੇ, ਉਹ ਵੀ ਇੱਥੇ ਆ ਕੇ ਆਪਣੀ ਮਨੋਕਾਮਨਾਵਾਂ ਪੂਰੀਆਂ ਕਰਦੇ ਨੇ। ਬਹੁਤ ਸਾਰੇ ਬਜ਼ੁਰਗਾਂ ਦੇ ਨਾਲ ਗੱਲਬਾਤ ਕੀਤੀ ਆ ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਇਹ ਮੇਲਾ ਕਈ ਦਹਾਕਿਆਂ ਤੋਂ ਚੱਲ ਰਿਹਾ, ਕਈ ਦਹਾਕਿਆਂ ਤੋਂ ਇਸੇ ਤਰੀਕੇ ਦੇ ਨਾਲ ਭਰਦਾ ਆ ਤੇ ਇਸ ਮੇਲੇ ਦੇ ਵਿੱਚ ਜੋ ਵੀ ਲੰਗਰ ਦੀ ਵਿਵਸਥਾ ਹੁੰਦੀ ਆ, ਜੋ ਵੀ ਲੋਕਾਂ ਦੇ ਰਹਿਣ ਦੀ ਵਿਵਸਥਾ ਹੁੰਦੀ ਆ, ਲੋਕਾਂ ਦੇ ਲਈ ਸੁੱਖ ਸਹੂਲਤਾਂ ਹੁੰਦੀਆਂ ਨੇ, ਉਸ ਦਾ ਸਾਰਾ ਪ੍ਰਬੰਧ ਜਿਹੜਾ ਆ ਤੱਗੜ ਗੋਤਰ ਦੇ ਭਾਈਚਾਰੇ ਦੇ ਲੋਕਾਂ ਵੱਲੋਂ ਕੀਤਾ ਜਾਂਦਾ ਆ। ਤਾਂ ਦੱਸ ਦਈਏ ਕਿ ਇਹ ਮੇਲਾ ਭਾਦੋਂ ਦੇ ਚਾਨਣ ਦੀ ਦੂਜ ਨੂੰ ਭਰਦਾ ਤੇ ਵੱਡੇ ਵਡੇਰਿਆਂ ਦੇ ਲਈ ਮਿੱਟੀ ਕੱਢੀ ਜਾਂਦੀ ਆ। ਬਾਬਾ ਲੱਖੋ ਜੀ, ਮਾਤਾ ਗੋਰਾਂ ਜੀ ਤੇ ਛੋਟੀ ਸਮਾਧ ਜਿਹੜੀ ਆ ਸ਼ੰਕਾ ਜੀ, ਤੇ ਉੱਥੇ ਲੋਕ ਆ ਕੇ ਮਿੱਟੀ ਕੱਢਦੇ ਨੇ, ਆਪਣੇ ਮਨ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਦੇ ਨੇ। ਕਈ ਲੋਕ ਜਿਹੜੇ ਇੱਥੋਂ ਮੰਨਤਾਂ ਮੰਗ ਕੇ ਜਾਂਦੇ ਨੇ, ਕਈ ਲੋਕ ਇੱਥੇ ਆ ਕੇ ਆਪਣੀਆਂ ਮੰਨਤਾਂ ਪੂਰੀਆਂ ਕਰਵਾ ਚੁੱਕੇ ਨੇ ਤੇ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਜਿਨ੍ਹਾਂ ਦੇ ਪਰਿਵਾਰਕ ਦੀ ਪਰਿਵਾਰ ਦੀ ਤੰਗੀ ਸੀ, ਤੰਗੀ ਕੱਟ ਰਹੇ ਸੀ, ਬਹੁਤ ਸਾਰੇ ਜਿਹੜੇ ਲੋਕਾਂ ਦੇ ਮਸਲੇ ਹੱਲ ਹੋਏ ਨੇ। ਇਸ ਥਾਂ ਦੀ ਜਿਹੜੀ ਆਸਥਾ ਆ, ਕਿਉਂਕਿ ਇਤਿਹਾਸ ਜਿਹੜਾ ਆ ਇਸ ਦਾ ਬਹੁਤ ਵੱਡਾ ਆ, ਤਾਂ ਕੀ ਇਸ ਦਾ ਇਤਿਹਾਸ ਆ, ਆਖਰ ਕਦੋਂ ਤੋਂ ਇਹ ਮੇਲਾ ਭਰ ਰਿਹਾ, ਇਸ ਦਾ ਇਤਿਹਾਸ Punjab ਦੇ ਕਿਹੜੇ ਜ਼ਿਲ੍ਹੇ ਦੇ ਨਾਲ ਜੁੜਿਆ ਹੋਇਆ ਆ, ਉਹ ਤੁਹਾਨੂੰ ਸਾਰੀ ਗੱਲਬਾਤ ਸੁਣਾਉਂਦੇ ਆ। ਸਾਡੇ ਸਹਿਯੋਗੀ ਅਮਨ ਤੱਗੜ ਦੇ ਵੱਲੋਂ ਗੱਲਬਾਤ ਕੀਤੀ ਗਈ ਆ ਤੇ ਰਿਪੋਰਟ ਸਾਂਝੀ ਕੀਤੀ ਗਈ ਆ। ਲੋਕ ਜਿਹੜੇ ਉੱਥੇ ਮੇਲੇ ਦੇ ਵਿੱਚ ਪਹੁੰਚੇ ਸਨ, ਉਹ ਕੀ ਕਹਿੰਦੇ ਨੇ ਇਸ ਮੇਲੇ ਨੂੰ ਲੈ ਕੇ, ਇਸ ਦੇ ਇਤਿਹਾਸ ਬਾਰੇ, ਤਾਂ ਆਖਰ ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਹੌਲੀ-ਹੌਲੀ ਇਸ ਥਾਂ ਦੇ ਬਾਰੇ ਜਾਣਕਾਰੀ ਮਿਲ ਰਹੀ ਆ, ਕਿਸ ਤਰੀਕੇ ਦੇ ਨਾਲ ਲੋਕ ਦੂਰ ਦਰਾਡੇ ਤੋਂ, ਕਲਕੱਤੇ ਤੱਕ ਤੋਂ ਲੋਕ ਇੱਥੇ ਆ ਕੇ ਆਪਣੀਆਂ ਮਨੋਕਾਮਨਾਵਾਂ ਪੂਰੀਆਂ ਕਰਦੇ ਨੇ, ਤੁਹਾਨੂੰ ਸਾਰੀ ਗੱਲਬਾਤ ਸੁਣਾਉਂਦੇ ਆ। ਸਾਡੇ ਸਹਿਯੋਗੀ ਅਮਨ ਤੱਗੜ ਦੇ ਵੱਲੋਂ ਉੱਥੇ ਪਹੁੰਚੇ ਹੋਏ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਆ।
ਇਤਿਹਾਸ ਇਹ ਆਪਣਾ ਜ਼ਿਲ੍ਹਾ ਸੰਗਰੂਰ ਧੂਰੀ ਦੇ ਕੋਲ ਕਾਂਝਲਾ ਪਿੰਡ ਹੈ। ਬਾਬਾ ਜੀ ਪਹਿਲਾਂ ਉੱਥੇ ਬਿਰਾਜਮਾਨ ਹੋਏ, ਉਸ ਤੋਂ ਬਾਅਦ ਇੱਥੇ ਸ਼ੰਕਰ ਜੀ ਆਏ, ਇੱਟ ਲੈ ਕੇ ਆਂਦੀ। ਉਹ ਤੋਂ ਬਾਅਦ ਇੱਥੇ ਫਿਰ ਬਾਬਾ ਜੀ ਨੇ ਆਪਣਾ ਸਰੂਪ ਦਿਖਾਇਆ ਵੀ ਇੱਥੇ ਮੇਰਾ ਮੰਦਿਰ ਬਣਾਇਆ ਜਾਵੇ। ਉਸ ਤੋਂ ਬਾਅਦ ਇੱਥੇ ਮੰਦਿਰ ਬਣਾਇਆ ਗਿਆ ਤੇ ਲੋਕਾਂ ਦੀਆਂ ਮਨੋਕਾਮਨਾ ਪੂਰਨ ਹੋਣਗੀਆਂ ਤੇ ਸਾਰਾ ਤੱਗੜ ਪਰਿਵਾਰ ਇੱਥੇ ਆ ਕੇ ਮੱਥਾ ਟੇਕਣ ਲੱਗਿਆ।
ਹਾਂਜੀ।
ਇੱਥੇ ਸੁਣਨ ਨੂੰ ਆਇਆ ਸੀ, ਸੁਣਨ ਨੂੰ ਇਹ ਵੀ ਆਉਂਦਾ ਵੀ ਕੋਈ ਦਰਵੇਸ਼ ਸੀਗਾ ਜੋ ਇੱਟ ਚੱਕ ਕੇ ਲੈ ਕੇ ਆਇਆ ਸੀ।
ਇਹ ਆਪਾਂ ਜਿਹੜੀ ਹੈਗੀ ਕਾਂਜਲਾ ਕਾਂਜਲਾ ਪਿੰਡ ਹੈ ਧੂਰੀ ਦੇ ਕੋਲ, ਜ਼ਿਲ੍ਹਾ ਸੰਗਰੂਰ, ਉੱਥੇ ਤੋਂ ਲਿਟ- ਇੱਟ ਲਿਆਂਦੀ ਗਈ ਤੇ ਇੱਥੇ ਸ਼ੰਕਰ ਜੀ ਦੀ, ਤੇ ਬਾਕੀ ਇੱਥੇ ਬਾਬੇ ਇੱਥੇ ਕਿਸੇ ਦੇ ਸਰੂਪ ਚ ਆਏ, ਉਹਨਾਂ ਨੇ ਆਪਣੇ ਦੱਸਿਆ ਵੀ ਇੱਥੇ ਮੇਰਾ ਮੰਦਿਰ ਬਣਾਇਆ ਜਾਵੇ, ਤਾਂ ਉਹ ਜੱਟ ਜੱਟ ਜ਼ਿਮੀਂਦਾਰਾਂ ਨੇ ਜਗ੍ਹਾ ਛੱਡੀ ਤੇ ਇੱਥੇ ਮੰਦਿਰ ਬਣਾਇਆ ਗਿਆ।
ਗੁਲਸ਼ਨ ਜੀ, ਅਗਰ ਗੱਲ ਕਰੀਏ ਦਰਵੇਸ਼ ਅ, ਵੱਲੋਂ ਇੱਟ ਚੱਕ ਕੇ ਲੈ ਕੇ ਆਂਦੀ ਸੀ ਜੀ ਇੱਥੇ?
ਹਾਂਜੀ, ਬਿਲਕੁਲ ਇਹੀ ਇਤਿਹਾਸ ਹੈ ਜੀ। ਇਹ ਕਾਂਜਲਾ ਪਿੰਡ ਤੋਂ ਧੂਰੀ ਕੋਲ ਹੈ ਜੀ, ਉੱਥੋਂ ਦਰਵੇਸ਼ ਜੀ ਨੇ ਇੱਟ ਚੱਕ ਕੇ ਲੈ ਕੇ ਆਂਦੀ ਸੀ। ਆਂਦੇ ਸਰ ਇੱਥੇ ਜਿਵੇਂ ਕਹਿੰਦੇ ਨੇ ਵੀ ਪੂਰੇ ਹੋ ਗਏ ਸੀ ਉਹ।
ਇੱਥੇ ਦਹਿੜੂ ਪਿੰਡ ਦੇ ਵਿੱਚ ਪੂਰੇ ਹੋ ਗਏ ਸੀ ਉਹ ਇਸੇ ਜਗ੍ਹਾ ਤੇ ਜਿੱਥੇ ਆਪਾਂ ਖੜੇ ਹਾਂ।
ਹਾਂਜੀ, ਇਹੀ ਜਗ੍ਹਾ ਤੇ ਜੀ, ਹਾਂ, ਇਹੀ ਸਥਾਨ, ਹਾਂ, ਹਾਂਜੀ ਹਾਂਜੀ। ਫਿਰ ਇੱਥੋਂ ਆਵਾਜ਼ ਵੀ ਆਈ ਵੀ ਇੱਥੇ ਬਾਬਾ ਜੀ ਦਾ ਮੰਦਿਰ ਬਣਾਓ, ਵੀ ਮੈਂ ਇੱਥੇ ਅਮ, ਤੱਗੜ ਅ, ਗੋਤਰ ਦਾ ਹੈਗਾ ਜੀ ਮੇਰਾ, ਇੱਥੇ ਮੰਦਿਰ ਬਣਾਇਆ ਜਾਵੇ। ਆਵਾਜ਼ਾਂ ਆਉਂਦੀਆਂ ਸੀ।
ਅੱਛਾ ਜੀ।
ਜਿਵੇਂ ਫਿਰ ਪੁਰਾਣਾ ਇਤਿਹਾਸ ਹੈ, ਦੇਖੋ ਅ, ਸੱਚਾਈ ਕੀ ਹੈ, ਕੋਈ ਇਹ 'ਚ ਘੱਟ ਵੱਧ ਵੀ ਹੋ ਸਕਦੀ ਹੈ ਨਾ।
ਜੀ।
ਸੱਚਾਈ ਇਹ ਹੈ ਵੀ ਇੱਥੋਂ ਆਵਾਜ਼ ਆਈ ਸੀ ਤਾਂ ਇਹ ਜਗ੍ਹਾ ਤੇ ਸਥਾਨ ਤੇ ਬਣਿਆ ਸੀ ਜੀ।
ਤੇ ਕਿੰਨੇ ਸਾਲਾਂ ਤੋਂ ਇੱਥੇ ਜੋ ਅਮ, ਤੱਗੜ ਅ, ਗੋਤਰ ਦਾ ਮੇਲਾ ਭਰਿਆ ਜਾ ਰਿਹਾ, ਕਿੰਨੇ ਸਾਲਾਂ ਤੋਂ ਭਰਿਆ ਜਾ ਰਿਹਾ?
ਅ, ਮੇਰਾ ਖਿਆਲ ਜੀ ਦੇਖੋ ਇਕਵੰਜਾ ਸਾਲ ਦਾ ਮੈਂ ਹੋ ਗਿਆ, ਬਚਪਨ 'ਚ ਮੈਂ ਹੁੰਦਾ ਸੀ ਇੱਥੇ ਆਂਦਾ ਸੀ ਜੀ। ਕੋਈ ਪੁਰਾਣਾ ਕਹਿ ਲਓ ਵੀ ਸੱਤਰ ਅੱਸੀ ਸਾਲ ਤੋਂ ਉੱਥੋਂ ਮੇਲਾ ਭਰਿਆ ਜਾਂਦਾ ਜੀ।
ਜੀ, ਗੱਲਬਾਤ ਕਰਦੇ ਹਾਂ ਇੱਧਰ ਵੀ। ਅ, ਕੀ ਅ, ਕੀ ਨਾਮ ਹੈ ਜੀ ਆਪਣਾ?
ਮੇਲਾ ਰਾਮ ਤੱਗੜ।
ਤੇ ਆਪਾਂ ਤੁਸੀਂ ਬਜ਼ੁਰਗ ਹੋ, ਤੁਹਾਨੂੰ ਜ਼ਿਆਦਾ ਇਸ ਚੀਜ਼ ਬਾਰੇ ਨੌਲੇਜ ਆ।
ਹਾਂਜੀ,
ਜਿਹੜਾ ਮੇਲਾ ਭਰਿਆ ਜਾਂਦਾ, ਇਹ ਕਿੰਨੇ ਕੁ ਸਾਲ ਹੋ ਗਏ ਮੇਲਾ ਭਰਦਿਆਂ ਨੂੰ?
ਦੇਖੋ ਜੀ, ਮੇਰੀ ਅੱਸੀ ਸਾਲ ਦੀ ਉਮਰ ਹੈ।
ਜੀ।
ਜਦੋਂ ਮੈਂ ਅਸੀਂ ਪੰਜ ਕੁ ਸਾਲ ਦੇ ਜਦ ਤੋਂ ਇੱਥੇ ਆਉਣਾ, ਇਸ ਇਸ ਤੋਂ ਪਹਿਲਾਂ ਕਈ ਸਾਡੀਆਂ ਬਜ਼ੁਰਗਾਂ ਦੀਆਂ ਪੀੜ੍ਹੀਆਂ ਇੱਥੇ ਆ ਰਹੀਆਂ ਨੇ।
ਜੀ।
ਉਹ ਬਜ਼ੁਰਗਾਂ ਦੀਆਂ ਤਿੰਨ ਚਾਰ ਪੀੜ੍ਹੀਆਂ ਵੀ ਹੋ ਸਕਦੀਆਂ, ਤਕਰੀਬਨ ਚਾਰ ਪੰਜ ਸਾਲ ਤੋਂ ਇਹ ਇੱਥੇ ਸਾਡਾ ਜਿਹੜਾ ਤੱਗੜ ਪਰਿਵਾਰ ਹੈ ਇੱਥੇ ਆ ਰਿਹਾ ਹੈ, ਸੇਵਾ ਕਰ ਰਿਹਾ ਇੱਥੇ ਆ ਕੇ।
ਜੀ। ਜੀ। ਜੀ।
ਹਾਂਜੀ,
ਇੱਥੇ ਸੁਣਨ ਦੇ ਵਿੱਚ ਇਹ ਵੀ ਆਇਆ ਵੀ ਜਿਹੜੇ ਤਨ ਮਨ ਤੋਂ ਦਿਲੋਂ ਸੇਵਾ ਕਰਦੇ ਨੇ, ਤਨ ਮਨ ਤੋਂ ਆਉਂਦੇ ਨੇ, ਉਹ ਲੱਖਾਂ ਤੋਂ ਲੱਖ- ਲੱਖਾਂ ਰੁਪ- ਲੱਖਾਂ ਰੁਪ- ਲੱਖਪਤੀ ਵੀ ਬਣੇ ਨੇ।
ਦੇਖੋ, ਇਹ ਬਿਲਕੁਲ ਸੱਚਾਈ ਹੈ ਜੀ।
ਸੱਚਾਈ ਹੈ ਇਹਦੇ ਵਿੱਚ?
ਜਿਹੜਾ ਇੱਥੇ ਮਨ ਸੱਚੇ ਮਨ ਦੇ ਨਾਲ ਇੱਥੇ ਆ ਕੇ ਹਾਜ਼ਰੀ ਭਰਦਾ, ਲੱਕ ਸ਼ੰਕਰ ਜੀ ਹੈ ਜਿੱਥੇ ਦ- ਦਰਵੇਸ਼ ਜੀ ਦੀ ਬਣੀ ਹੋਈ ਹੈ ਸਮਾਧ, ਉੱਥੇ ਆ ਕੇ ਮਨੋਕਾਮਨਾ ਆਪਣੀ ਦੱਸਦਾ, ਉੱਥੇ ਉਸਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ। ਇਹ ਸੱਚਾਈ ਹੈ।
ਹੂੰ।
ਸਾਡੇ ਜਿਹੜੇ ਧਿਆਨ ਦੇ ਵਿੱਚ ਹੈ, ਜਿਨ੍ਹਾਂ ਦੇ ਬੱਚੇ ਨਹੀਂ ਹੁੰਦੇ ਸੀ ਉਹਨਾਂ ਦੇ ਬੱਚੇ ਵੀ ਇੱਥੇ ਹੋਏ, ਜਿਨ੍ਹਾਂ ਦੀਆਂ ਕੰਮ ਮਨੋਕਾਮਨਾ ਪੂਰੀਆਂ ਹੋਈਆਂ ਇੱਥੇ ਆ ਕੇ।
ਜੀ। ਹੁਣ ਦੁਨੀਆ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਹਜੇ ਵੀ ਮ- ਲੱਗ- ਲੱਗਦਾ ਨਹੀਂ ਤੁਹਾਨੂੰ ਵੀ ਤੱਗੜ ਪਰਿਵਾਰ ਦੇ ਬਹੁਤ ਅਜਿਹੇ ਤੱਗੜ ਪਰਿਵਾਰ ਨੇ Punjab ਦੇਸ਼ ਦੇ, Punjab ਦੀ ਗੱਲ ਕਰ ਲਈਏ ਜਾਂ ਵਿਦੇਸ਼ਾਂ ਦੀ ਗੱਲ ਕਰ ਲਈਏ, ਜਿਨ੍ਹਾਂ ਨੂੰ ਆਪਣੀ ਜਗ੍ਹਾ ਮ- ਜਿੱਥੇ ਮਿੱਟੀ ਨਿਕਲਦੀ ਆ, ਉਹਨਾਂ ਨੂੰ ਅਜੇ ਉਹ ਆਪਣੀ ਪ੍ਰੋਪਰ ਜਗ੍ਹਾ ਬਾਰੇ ਨਹੀਂ ਪਤਾ, ਸਤੀਆਂ ਬਾਰੇ ਨਹੀਂ ਪਤਾ ਹੈਗਾ। ਉਹ ਉਹ ਉਹਨਾਂ ਨੂੰ ਪੂਰਾ ਐਡਰੈਸ ਇੱਕ ਵਾਰ ਸਮਝਾ ਦਿਓ।
ਦੇਖੋ ਜੀ, ਸਾਡੀ ਇੱਥੇ ਇੱਕ ਮੈਨੇਜਮੈਂਟ ਕਮੇਟੀ ਬਣੀ ਹੋਈ ਹੈ ਜਿਸ ਦੇ ਪ੍ਰਧਾਨ ਸੁਰਿੰਦਰ ਕੁਮਾਰ ਤੱਗੜ ਜੀ ਹਨ।
ਜੀ।
ਉਹ ਸਾਰੀ ਕਮੇਟੀ ਮਿਲ ਕੇ ਉਪਰਾਲਾ ਕਰ ਰਹੀ ਹੈ ਵੀ ਵੱਧ ਤੋਂ ਵੱਧ ਲੋਕਾਂ ਨੂੰ ਅਵੇਅਰ ਕੀਤਾ ਜਾ ਜਾ ਸਕੇ, ਜਿਹੜਾ ਤੱਗੜ ਪਰਿਵਾਰ ਹੈ ਸਾਰਿਆਂ ਨੂੰ ਮੈਸੇਜ ਕ ਕਨਵੇ ਕੀਤਾ ਜਾਵੇ ਵੀ ਵੱਧ ਤੋਂ ਵੱਧ ਇੱਥੇ ਆ ਕੇ ਹਾਜ਼ਰੀਆਂ ਲਵਾਓ, ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ।
ਜੀ। Thank you.
ਕੀ ਨਾਮ ਆ ਸਰ ਤੁਹਾਡਾ ਜੀ?
ਭੋਲਾ ਸਿੰਘ ਹੈ ਜੀ।
ਤੇ ਅੱਜ ਤੁਸੀਂ ਕਿ- ਕਿਹੜੀ ਜਗ੍ਹਾ ਤੇ ਆਏ ਹੋ ਮੱਥਾ ਟੇਕਣ ਲਈ?
ਅਸੀਂ ਆਪਣਾ ਜ਼ਿਲ੍ਹਾ ਲੁਧਿਆਣੇ ਦੇ ਵਿੱਚ ਨਾ ਸੰਧੋੜਾ ਪਿੰਡ ਹੈ, ਸਾਡੇ ਤੱਗੜਾਂ ਦਾ ਮੇਲਾ ਲੱਗਦਾ ਜੀ। ਤੱਗੜ ਪਰਿਵਾਰ ਚੋਂ ਆਏ ਹਾਂ, ਤਲਵੰਡੀ ਸਾਬੋ ਤੋਂ ਆਏ ਹਾਂ।
ਜੀ। ਤਲਵੰਡੀ ਸਾਬੋ ਤੋਂ ਆਏ।
ਹਾਂਜੀ, ਤਲਵੰਡੀ ਸਾਬੋ ਤੋਂ।
ਤੇ ਤੱਗੜ ਤੱਗੜ ਗੋਤਰ ਦਾ ਮੇਲਾ ਲੱਗਦਾ, ਤੇ ਕਿੰਨੇ ਸਾਲ ਤੋਂ ਤੁਸੀਂ ਇੱਥੇ ਆ ਰਹੇ ਹੋ?
ਸਾਨੂੰ ਤਾਂ ਦੂਜਾ ਸਾਲ ਹੀ ਹੋਇਆ ਜੀ ਆਉਂਦਿਆਂ ਨੂੰ, ਪਹਿਲਾਂ ਪਤਾ ਨਹੀਂ ਸਾਨੂੰ ਵੀ ਇੱਥੇ ਮੇਲਾ ਲੱਗਦਾ, ਤੇ ਸਾਨੂੰ ਇੱਥੇ ਫੇਸਬੁੱਕ ਤੋਂ ਜਾਣਕਾਰੀ ਹੋਈ ਹੈ ਤੇ ਅਸੀਂ ਪਿਛਲੇ ਸਾਲ ਦੇ ਆਉਣ ਲੱਗੇ ਹਾਂ, ਐਤਕੀ ਦੂਜੇ
ਜੀ। ਜੀ।
ਅਮਨ ਪੱਤਰਕਾਰ ਨੇ ਦੱਸਿਆ ਸੀ।
ਵਾਰ ਆਏ ਹਾਂ।
ਜੀ।
ਅਮਨ ਪੱਤਰਕਾਰ ਨੇ ਸਾਨੂੰ ਬੁਲਾਇਆ, ਮਤਲਬ ਫੇਸਬੁੱਕ ਤੇ ਦੇਖਿਆ ਸੀਗਾ।
ਜੀ, ਤੇ ਤੁਸੀਂ ਇੱਥੇ ਇੱਕ ਪ੍ਰਣ ਲਿਆ ਸੀਗਾ, ਉਹ ਪ੍ਰਣ ਕੀ ਸੀ, ਜਨਤਾ ਜਾਣਨਾ ਚਾਹੁੰਦੀ ਆ।
ਪ੍ਰਣ ਤੇ ਇਹ ਹੈ ਜੀ, ਆਪਣਾ ਨਾ ਮੈਂ ਆਪਣੇ ਬੇਟੇ ਦੀ ਮੈਰਿਜ ਹੈ ਗਈ ਆਪਣਾ ਗਿਆਰ੍ਹਵੇਂ ਮਹੀਨੇ 'ਚ ਉਨੱਤੀ ਤਰੀਕ ਦੀ।
ਜੀ। ਜੀ।
ਉਹਦੇ ਵਿੱਚ ਪ੍ਰਣ ਇਹ ਕਰ ਰਿਹਾ ਮੈਂ ਬਾਬਾ ਜੀ ਦੇ ਦਰ ਤੇ ਆ ਕੇ ਵੀ ਮੈਂ ਦਾਰੂ ਬਿਲਕੁਲ ਨਹੀਂ ਉਹਦੇ ਪੈਲਸ ਦੇ ਵਿੱਚ ਚਲਾਊਂਗਾ, ਕਿਉਂ ਮੈਂ ਮੈਂ ਆਪਣੇ ਲੜਕੇ ਦਾ ਵਿਆਹ ਹੈਗਾ, ਵੀ ਉਹਦੇ ਵਿੱਚ ਖਰਚਾ ਦਾ ਤਾਂ ਖਰਚਾ ਘਟੂਗਾ, ਨਾਲੇ ਲੜਾਈ ਘਟੂ, ਇਹਦੇ ਸਾਰੀਆਂ ਚੀਜ਼ਾਂ, ਨਾਲੇ ਕੁੜੀ ਵਾਲਿਆਂ ਦਾ ਫਾਇਦਾ, ਨਾਲੇ ਸਾਡਾ ਫਾਇਦਾ, ਵੀ ਦਾਰੂ ਬਿਲਕੁਲ ਮੈਂ ਉੱਥੇ ਚਲਾਊਂਗਾ ਨਹੀਂ ਪੈਲਸ ਦੇ ਵਿੱਚ।
ਜੀ। ਹੂੰ। ਜੀ।
ਵੀ ਇਹ ਮੈਂ ਲੋਕਾਂ ਨੂੰ ਵੀ ਇਹ ਮੈਸੇਜ ਦੇਣਾ ਚਾਹੁੰਦਾ ਵੀ ਖਰਚਾ ਘੱਟ ਤੋਂ ਘੱਟ ਕਰੋ, ਬਰਾਤ ਘੱਟ ਤੋਂ ਘੱਟ ਲਿਜਾਓ, ਵੀ ਪੈਲਸਾਂ ਦਾ ਖਰਚਾ ਘਟਾਓ, ਜਾਂ ਹੋ ਸਕੇ ਤਾਂ ਘਰਾਂ ਦੇ ਵਿੱਚ ਹੀ ਕਰੋ, ਜਿਵੇਂ ਪੈਲਸਾਂ ਦੇ ਪ- ਪਹਿਲਾਂ ਪਿੰਡਾਂ ਦੇ ਵਿੱਚ ਆਪਾਂ ਕਰਦੇ ਰਹੇ ਹਾਂ, ਉਸ ਤਰ੍ਹਾਂ ਵਿਆਹ ਕਰੋ, ਸਾਦੇ ਵਿਆਹ ਕਰੋ। ਆਪਾਂ ਪੈਲਸਾਂ ਦੇ ਵਿੱਚ ਜ਼ਿਆਦਾ ਖਰਚੇ ਕਰੀ ਜਾਂਦੇ ਆ, ਚੀਜ਼ਾਂ ਖਰਾਬ ਹੋਈ ਜਾਂਦੀਆਂ, ਦਾਰੂਆਂ ਚੱਲੀ ਜਾਂਦੀਆਂ, ਲੜਾਈਆਂ ਹੁੰਦੀਆਂ। ਇਸੇ ਕਰਕੇ ਮੈਂ ਇੱਥੇ ਪ੍ਰਣ ਕਰਦਾ ਵੀ ਮੈਂ ਦਾਰੂ ਬਿਲਕੁਲ ਨਹੀਂ ਚਲਾਊਂਗਾ ਪੈਲਸ ਦੇ ਵਿੱਚ।
ਇਹ ਤੁਸੀਂ ਜਿਹੜਾ ਪ੍ਰਣ ਲਿਆ, ਇਹ ਬਾਬਾ ਜੀ ਦੇ ਦਰ ਤੇ ਅੱਜ ਲਿਆ ਜਾਂ ਪੈ- ਪਿਛਲੀ ਪਿਛਲੇ ਸਾਲ ਵੀ ਲੈ ਚੁੱਕੇ ਹੋ?
ਨਹੀਂ, ਅੱਜ ਹੀ ਮੈਂ ਇੱਥੇ ਪ੍ਰਣ ਲਿਆ ਜੀ।
ਨਹੀਂ, ਅੱਜ ਹੀ ਲੈ।
ਆਪਣਾ ਇਹ ਆਪਣੇ ਭਤੀਜਾ ਜੀ, ਭਤੀਜਾ ਹੈ, ਇਹ ਇਹ ਬਿਲਕੁਲ ਦਾਰੂ ਨਹੀਂ ਪੀਂਦਾ, ਪਹਿਲਾਂ ਬਹੁਤ ਪੀਂਦਾ ਸੀ।
ਜੀ।
ਇਹਨੇ ਮੈਨੂੰ ਮਤਲਬ ਸੇਧ ਦਿੱਤੀ ਵੀ ਤੂੰ ਇਹ ਪ੍ਰਣ ਕਰਕੇ ਜਾ। ਮੈਂ ਕਿਹਾ ਵੀ ਚਲੋ ਤੁਹਾਡੀ ਇੱਛਾ ਹੈ, ਆਪਾਂ ਇਹ- ਇਸ ਚੀਜ਼ ਨੂੰ ਆਪਾਂ ਅੱਜ ਇੱਥੇ ਕਹਿ ਕੇ ਜਾਂਦੇ ਹਾਂ ਵੀ ਆਪਾਂ ਪੈਲਸ ਦੇ ਵਿੱਚ ਦਾਰੂ ਨਹੀਂ ਚਲਾਵਾਂਗੇ।
ਜੀ। ਬਹੁਤ ਵਧੀਆ ਮੈਸੇਜ ਆ। ਤੇ ਇਹ ਦੁਨੀਆ ਨੂੰ ਜੋ ਲੋਕ ਤੁਹਾਡੀ ਤੁਹਾਨੂੰ ਦੇਖ ਰਹੇ ਨੇ, ਦਰਸ਼ਕ ਦੇਖ ਰਹੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾहेंਗੇ ਹੋ?
ਹਾਂਜੀ ਹਾਂਜੀ। ਮੈਸੇਜ ਤਾਂ ਮੈਂ ਇਹੀ ਦੇਣਾ ਚਾਹੁੰਦਾ ਵੀ ਪੈਲਸਾਂ ਦੇ ਵਿੱਚ ਦਾਰੂ ਘਟਾਓ, ਬਰਾਤਾਂ ਘਟਾਓ, ਘੱਟ ਬੰਦੇ ਲੈ ਕੇ ਜਾਓ। ਮੈਂ ਤਾਂ ਕਹਿੰਦਾ ਵੀ ਗਿਆਰਾਂ ਬਾਰਾਂ ਹੀ ਹੋਣ, ਜਿਵੇਂ ਪਹਿਲਾਂ ਕਹਿੰਦੇ ਸੀ ਵੀ ਗਿਆਰਾਂ ਬਾਰਾਂ ਬੰਦੇ ਬੰਦੇ ਬਰਾਤ ਜਾਓ ਅਤੇ ਆਪਦਾ ਲੈ ਕੇ ਆਓ ਅਤੇ ਖਰਚਾ ਘਟੇ।
ਦਾਜ ਦਹੇਜ ਨਾ ਮੰਗੋ।
ਹਾਂ, ਦਾਜ ਦਹੇਜ ਨਾ ਮੰਗੋ।
ਜੀ।
ਦਾਜ ਦਹੇਜ ਮੈਂ ਵੀ ਨਹੀਂ ਮੰਗਿਆ, ਬਿਲਕੁਲ ਨਹੀਂ ਮੰਗਿਆ।
ਜੀ।
ਆਪਣੇ ਬੇਟੇ ਦੀ ਮੈਰਿਜ ਆ ਗਈ ਉਨੱਤੀ ਤਰੀਕ ਦੀ, ਗਿਆਰ੍ਹਵੇਂ ਮਹੀਨੇ ਦੀ, ਆਪਾਂ ਦਾਜ ਦਹੇਜ ਬਿਲਕੁਲ ਨਹੀਂ ਮੰਗਿਆ। ਅਗਲੇ ਦੀ ਇੱਛਾ ਜੋ ਦੇਣ ਨਾ ਦੇਣ।
ਜੋ ਤੁਸੀਂ ਹੁਣ ਇੱਥੋਂ ਪ੍ਰਣ ਲੈ ਕੇ ਚੱਲੇ ਹੋ, ਪ੍ਰਣ ਤੇ ਖਰੇ ਉਤਰੇਂਗੇ ਬਿਲਕੁਲ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਖਰੇ ਉਤਰਾਂਗੇ ਜੀ।
ਜੀ।
ਹਾਂਜੀ ਹਾਂਜੀ
ਤੇ ਇੱਕ ਸਵਾਲ ਇਹ ਮੈਂ ਕਰਨਾ ਚਾਹੂੰਗਾ, ਤੁਹਾਨੂੰ ਲੱਗਦਾ ਨਹੀਂ ਵੀ ਜੋ ਆਪਣਾ ਪੁਰਾਣਾ ਵਿਰਸਾ ਉਹ ਅਲੋਪ ਹੁੰਦਾ ਜਾ ਰਿਹਾ?
ਹਾਂਜੀ
ਜਿਵੇਂ ਤੁਸੀਂ ਹੁਣ ਗੱਲ ਕਰੀ ਆ ਵੀ ਪਹਿਲਾਂ ਘਰਾਂ ਦੇ ਵਿੱਚ ਵਿਆਹ ਕੀਤੇ ਜਾਂਦੇ ਸੀਗੇ, ਵੀ ਪੁਰਾਣੇ ਵਿਰਸੇ ਨੂੰ ਦੁਬਾਰਾ ਤੋਂ ਲੈ ਕੇ ਆਉਣਾ ਚਾਹੀਦਾ।
ਹਾਂਜੀ ਹਾਂਜੀ, ਬਿਲਕੁਲ ਚਾਹੀਦਾ ਜੀ। ਅਸੀਂ ਤਾਂ ਕਹਿੰਦੇ ਆ ਵੀ ਪ- ਪੁਰਾਣਾ ਵਿਰਸਾ ਅੱਗੇ ਆਵੇ, ਇਹ ਖਰਚੇ ਘਟਣ ਨਾਲ ਤਾਂ ਲੜਾਈਆਂ ਘਟਣ, ਦਾਰੂ ਘਟੇ, ਲੋਕ ਨਸ਼ਿਆਂ ਤੋਂ ਰਹਿਤ ਹੋ ਕੇ ਖੇਡਾਂ ਵੱਲ ਜਾਣ, ਕੋਈ ਹੋਰ ਖਿਡਾਰੀ ਬਣਨ, ਕਬੱਡੀ ਦੇ ਖਿਡਾਰੀ ਬਣਨ, ਕੁਸ਼ਤੀ ਦੇ ਖਿਡਾਰੀ ਬਣਨ ਅਤੇ ਨਾਲੇ ਨਸ਼ਿਆਂ ਤੋਂ ਦੂਰ ਰਹਿਣ।
ਕੰਮ ਕੰਨੀ ਧਿਆਨ ਰੱਖਣ।
ਤੁਸੀਂ ਅੱਜ ਮ- ਇੱਥੇ ਦਰਸ਼ਨ ਕਰਨ ਆਏ ਹੋ ਤੇ ਕਿੰਨੇ ਸੌ ਕਿਲੋਮੀਟਰ ਦੂਰੀ ਤੋਂ ਆਏ ਹੋ?
ਅਸੀਂ ਘੱਟੋ ਘੱਟ ਮੇਰੇ ਖਿਆਲ ਚਾਰ ਸੌ ਕਿਲੋਮੀਟਰ ਹੋਊਗਾ। ਚਾਰ ਸੌ ਕਿਲੋਮੀਟਰ ਤੋਂ ਆਏ ਤਲਵੰਡੀ ਸਾਬੋ ਤੋਂ, ਜਲੰਧਰ ਲੁਧਿਆਣਾ ਜ਼ਿਲ੍ਹਾ, ਇਹ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਹੈ ਪਿੰਡ।
ਕੀ ਨਾਮ ਦੱਸਿਆ ਫਿਰ ਤੁਸੀਂ ਆਪਣਾ?
ਹਾਂਜੀ, ਭੋਲਾ ਸਿੰਘ ਜੀ,
ਕਿਹੜੇ ਸ਼ਹਿਰ ਕਿਹੜੇ ਸ਼ਹਿਰ ਤੋਂ?
ਤਲਵੰਡੀ ਸਾਬੋ ਤੋਂ ਜੀ।
ਕੀ ਨਾਮ ਆ ਜੀ?
ਦਵਿੰਦਰ ਸਿੰਘ ਜੀ।
ਜਿਹੜਾ ਅੱਜ ਮੇਲਾ ਇੱਥੇ ਮਨਾਇਆ ਗਿਆ, ਉਹ ਕਾਹਦੇ ਵਾਸਤੇ, ਕਿਸ ਪਰਪਸ ਵਾਸਤੇ ਮਨਾਇਆ ਗਿਆ?
ਇਹ ਤੱਗੜ ਗੋਤ ਦਾ ਮੇਲਾ ਜੋ ਹਰ ਸਾਲ ਲੱਗਦਾ ਹੈ, ਸਾਡੇ ਵੱਡੇ ਵਡੇਰਿਆਂ ਦਾ, ਬਜ਼ੁਰਗਾਂ ਦਾ, ਬਾਬਾ ਲੱਖੂ ਜੀ ਅਤੇ ਮਾਤਾ ਗੌਰਾਂ ਜੀ, ਉਹਨਾਂ ਦੀ ਯਾਦ ਵਿੱਚ ਭਾਦੋਂ ਦੀ ਚਾਨਣੀ ਦੂਜ ਨੂੰ ਹਰ ਸਾਲ ਇੱਥੇ ਮਨਾਇਆ ਜਾਂਦਾ ਜੀ। ਤੱਗੜ ਬਰਾਦਰੀ ਸਾਡੀ ਸਾਰੀ ਆਲ ਇੰਡੀਆ ਚੋਂ ਇੱਥੇ ਇਕੱਠੀ ਹੋ ਕੇ, ਸਿਰਫ ਇੱਕੋ ਇੱਕ ਬਰਾਦਰੀ ਆ ਸਾਡੀ ਜਿਹੜੀ ਇਕੱਠੀ ਮੱਥਾ ਟੇਕਦੀ ਹੈ। ਇੱਕ ਜਗ੍ਹਾ ਸਭ ਦਾ ਪ੍ਰਸ਼ਾਦ ਇਕੱਠਾ ਕੀਤਾ ਜਾਂਦਾ, ਬਰੂੜ ਲਿਆਂਦੇ ਜਾਂਦੇ ਨੇ, ਇੱਕ ਜਗ੍ਹਾ ਇਕੱਠੇ ਕੀਤੇ ਜਾਂਦੇ ਨੇ, ਹੋਮ ਜਾਂ ਇੱਕ ਜਗ੍ਹਾ ਇਕੱਠਾ ਕੀਤਾ ਜਾਂਦਾ। ਜੋ ਵੀ ਸਾਡੇ ਤੱਗੜ ਪਰਿਵਾਰ ਦਾ ਬਜ਼ੁਰਗ ਵੱਡਾ ਹੁੰਦਾ, ਉਹ ਇੱਕ ਜਗ੍ਹਾ 'ਤੇ ਸਾਰੇ ਮੱਥਾ ਟੇਕਦੇ ਨੇ। ਸਾਰੇ ਪਰਿਵਾਰ ਇੱਕ ਦੂਜੇ ਨੂੰ ਸਾਲ ਬਾਅਦ ਜਿਹੜੇ ਬਾਹਰੋਂ ਆਏ ਨੇ, Punjab ਤੋਂ ਸਾਡੇ ਕੋਲ ਰਾਜਸਥਾਨ ਤੋਂ ਲੈ ਕੇ ਬੀਕਾਨੇਰ ਤੋਂ ਸਾਰੇ ਇੱਥੇ ਆਉਂਦੇ ਨੇ, Punjab ਦੇ ਆਲੇ ਦੁਆਲੇ ਸਾਰੇ ਬੰਦੇ ਆਉਂਦੇ ਨੇ। ਤੱਗੜ ਪਰਿਵਾਰ ਦੇ ਜਿੰਨੇ ਵੀ ਗੋਤਰ ਦੇ ਬੰਦੇ ਨੇ ਉਹ ਇੱਥੇ ਇਕੱਠੇ ਹੁੰਦੇ ਨੇ, ਜਾਂ ਸਾਡੇ ਵੱਡੇ ਵਡੇਰਿਆਂ ਦਾ ਮੱਥਾ ਇੱਥੇ ਟੇਕਿਆ ਜਾਂਦਾ ਹੈ।
ਇਹ ਸਿਰਫ ਤੱਗੜ ਗੋਤਰ ਦਾ ਹੀ ਮੱਥਾ ਟੇਕਦਾ ਜੀ?
ਸਿਰਫ ਤੱਗੜ ਗੋਤਰ ਦਾ ਮੱਥਾ ਟੇਕਦਾ ਜੀ। ਤੱਗੜ ਗੋਤਰ ਦੀਆਂ ਕੁੜੀਆਂ ਜਾਂ ਦੋਹਤੇ ਜਾਂ ਦੋਹਤੀਆਂ ਕੋਈ ਵੀ, ਉਹ ਕੋਈ ਮੱਥਾ ਨਹੀਂ ਟੇਕ ਸਕਦਾ, ਨਾ ਤੱਗੜ ਪਰਿਵਾਰ ਦੀਆਂ ਲੜਕੀਆਂ ਮੱਥਾ ਟੇਕ ਸਕਦੀਆਂ ਨੇ। ਸਿਰਫ ਤੇ ਸਿਰਫ ਜੈਂਟਸ ਨੇ ਜੋ ਤੱਗੜ ਪਰਿਵਾਰ ਦੇ, ਉਹ ਮੱਥਾ ਟੇਕ ਸਕਦੇ ਨੇ ਸਿਰਫ।
ਜੀ ਧੰਨਵਾਦ।
ਧੰਨਵਾਦ ਜੀ।
ਕੀ ਨਾਮ ਆ ਸਰ?
ਗੁਲਸ਼ਨ ਰਾਏ ਤੱਗੜ ਜੀ।
ਗੁਲਸ਼ਨ ਜੀ, ਜਿਹੜਾ ਮੇਲਾ ਭਰਦਾ ਇਹ ਕਿੰਨੀ ਤਰੀਕ ਨੂੰ ਭਰਦਾ ਤੇ ਕਿਹੜੇ ਸਾਲ ਭਰਦਾ, ਸਾਲ ਦੇ ਵਿੱਚ ਕਿਹੜੀ ਤਰੀਕ ਨੂੰ ਭਰਦਾ?
ਇਹ ਕੋਈ ਤਰੀਕ ਇਹਦੀ ਫਿਕਸ ਨਹੀਂ ਹੈਗੀ ਜੀ। ਇਹ ਭਾਦੋ ਦੀ ਚਾਨਣ ਦੀ ਦੂਜ ਨੂੰ ਭਰਦਾ ਜੀ।
ਜੀ।
ਭਾਦੋ ਦੀ ਚਾਨਣ ਦੀ ਦੂਜ ਨੂੰ ਇਹ ਮੇਲਾ ਭਰਦਾ ਜੀ, ਇਹ ਹਰ ਸਾਲ ਇਹ ਭਰਦਾ ਜੀ।
ਤੇ ਅਗਰ ਗੱਲ ਕਰੀਏ ਤਾਂ ਕਿੱਥੋਂ ਤੋਂ ਕਿੱਥੇ ਸੰਗਤਾਂ ਕਿੱਥੋਂ ਤੋਂ ਕਿੱਥੇ, ਕਿਹੜੇ ਕਿਹੜੇ ਸ਼ਹਿਰਾਂ ਤੋਂ ਆਉਂਦੀਆਂ ਨੇ?
ਸੰਗਤਾਂ ਜੀ ਬਹੁਤ ਦੂਰ ਤੋਂ, ਪਿਛਲੀ ਵਾਰ ਤਾਂ ਸੰਗਤਾਂ ਕਲਕੱਤੇ ਤੋਂ ਵੀ ਆਈਆਂ ਸੀ ਜੀ।
ਜੀ।
ਦੇਖੋ ਕਿੰਨੀ ਦੂਰ ਹੈ, ਆਊਟ ਆਫ ਸਟੇਟ ਹੈ। ਕਲਕੱਤੇ ਤੋਂ, ਦੇਹਰਾਦੂਨ ਤੋਂ, ਦਿੱਲੀ ਤੋਂ ਤੇ ਰਾਜਸਥਾਨ ਤੋਂ ਵੀ ਸਾਡੇ ਰਿਸ਼ਤੇਦਾਰ ਉਹ ਵੀ ਆਏ ਨੇ ਜੀ। ਰਾਜਸਥਾਨ ਤੋਂ ਅੱਗੇ, ਉਹ ਤੋਂ ਵੀ ਅੱਗੇ ਆਏ ਨੇ ਜੀ।
ਜੀ।
ਤੇ ਬਹੁਤ ਦੂਰ ਦੂਰ ਤੋਂ ਸੰਗਤਾਂ ਆਉਂਦੀਆਂ ਨੇ ਜੀ ਇੱਥੇ।
ਤੇ ਜੋ ਅੱਜ ਦਾ ਮੇਲਾ ਭਰਿਆ ਗਿਆ, ਵਧੀਆ ਲੱਗਿਆ ਵੀ ਕਿਸ ਤਰ੍ਹਾਂ ਲੱਗਿਆ ਵੀ ਸੰਗਤਾਂ ਕਿੱਦਾਂ, ਪਿਆਰ ਕਿੰਨਾ ਕੁ ਮਿਲਿਆ?
ਪਿਆਰ ਤਾਂ ਹੀ ਦੇਖੋ ਹੁਣ ਇਕੱਠ ਦੇਖ ਕੇ ਤੁਹਾਨੂੰ ਅੰਦਾਜ਼ਾ ਹੀ ਹੋ ਗਿਆ ਹੋਊਗਾ ਵੀ ਕਿੰਨਾ ਆਪਸ ਦੇ ਵਿੱਚ ਪਿਆਰ ਹੈ ਤੱਗੜ ਗੋਤਰ ਦਾ, ਤੱਗੜ ਪਰਿਵਾਰ ਦਾ।
ਜੀ।
ਕਿਉਂਕਿ ਇਹ ਸਭ ਤੋਂ ਵੱਡੀ ਗੱਲ ਇਹ ਹੈ ਵੀ ਇਕੱਠਾ ਮੱਥਾ ਟੇਕਣਾ, ਇਹ ਬਹੁਤ ਵੱਡੀ ਗੱਲ ਹੈ, ਠੀਕ ਹੈ। ਬਾਕੀ ਜੋ ਬਰਾਦਰੀਆਂ ਨੇ, ਮਤਲਬ ਕੋਈ ਸਵੇਰੇ ਛੇ ਵਜੇ ਟੇਕਦਾ, ਕੋਈ ਸ਼ਾਮ ਨੂੰ ਛੇ ਵਜੇ ਟੇਕਦਾ। ਤੱਗੜ ਗੋਤਰੀ ਹੈ ਜਿਹੜਾ ਇਕੱਠਾ ਮੱਥਾ ਮੱਥਾ ਟੇਕਦੇ ਆ, ਬਾਰਾਂ ਵਜੇ ਟੇਕਦੇ ਆ ਅਸੀਂ ਸਾਰੇ ਤੱਗੜ ਪਰਿਵਾਰ।
ਕਈਆਂ ਨੂੰ ਹਜੇ ਵੀ ਨਾ ਤੱਗੜ ਗੋਤਰ ਵਾਲਿਆਂ ਨੂੰ ਨਹੀਂ ਪਤਾ, ਜੋ ਸ਼ਹਿਰਾਂ ਵਿੱਚ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਰਹਿੰਦੇ ਨੇ, ਵੀ ਜੋ ਸਾਡੀ ਜੋ ਮਿੱਟੀ ਨਿਕਲਦੀ ਆ ਜਿੱਥੇ ਸਾਡੇ ਸਥਾਨ ਨੇ, ਵੀ ਉਹ ਕਿਹੜੇ ਨੇ, ਵੀ ਕਿਹੜੇ ਸ਼ਹਿਰ ਦੇ ਵਿੱਚ ਨੇ ਤੇ ਕਿਹੜੇ ਮਹੀਨੇ ਸਾਲ ਦੇ ਵਿੱਚ ਕਿਹੜੇ ਮਹੀਨੇ ਨੂੰ ਮਿਲਦਾ, ਸਾਲ ਵੀ ਦੱਸ ਦਿਓ ਤੇ ਸ਼ਹਿਰ ਮਹੀਨੇ ਮਹੀਨਾ ਵੀ ਦੱਸ ਦਿਓ।
ਦੇਖੋ ਜੀ, ਇਹ ਇਹ ਉਪਰਾਲਾ ਤਾਂ ਅਸੀਂ ਕਾਫੀ ਟਾਈਮ ਤੋਂ ਕਰ ਰਹੇ ਹਾਂ ਵੀ ਇਹ ਚੀਜ਼ ਤੱਗੜ ਪਰਿਵਾਰ ਦੇ ਘਰ ਘਰ ਪਹੁੰਚੇ ਵੀ ਇਹ ਭਾਦੋ ਦੀ ਚਾਨਣ ਦੀ ਦੂਜ ਨੂੰ ਮੱਥਾ ਟੇਕਦਾ।
ਜੀ,
ਤੇ ਅਸੀਂ ਹੁਣ ਪੂਰਾ ਕਵਰ ਕਰ ਰਹੇ ਹਾਂ ਵੀ ਸੋਸ਼ਲ ਮੀਡੀਆ ਹੁਣ ਬਹੁਤ ਤੇਜ਼ ਆ, ਤੁਹਾਨੂੰ ਪਤਾ ਹੈ, ਜਿੱਥੇ ਤੱਕ ਵੀ ਸਾਡਾ ਸੋਸ਼ਲ ਸੋਸ਼ਲ ਮੀਡੀਆ ਦਾ ਇਸਤੇਮਾਲ ਅਸੀਂ ਕਰ ਰਹੇ ਹਾਂ, ਠੀਕ ਹੈ।
ਜੀ।
ਤਕਰੀਬਨ ਰੱਖੜੀਆਂ ਤੋਂ ਸਤਾਰਾਂ ਕੁ ਦਿਨ ਬਾਅਦ ਇਹਦਾ ਟਾਈਮ ਆਉਂਦਾ ਜੀ ਮੱਥਾ ਟੇਕਣ ਦਾ। ਤੇ ਆਪਾਂ ਜੰਤਰੀਆਂ 'ਚ ਵੀ ਦੇਖ ਸਕਦੇ ਹਾਂ, ਭਾਦੋ ਦੂਜ ਚਾਨਣ ਦੀ ਦੂਜ ਨਿਕਲ ਆਉਂਦੀ ਹੈ ਡੇਟ ਜੀ।
ਤੇ ਕਿਹੜੇ ਸ਼ਹਿਰ ਦੇ ਵਿੱਚ, ਕਿਹੜੇ ਪਿੰਡ ਦੇ ਵਿੱਚ ਮਨਾਇਆ ਜਾਂਦਾ?
ਇਹ ਜੀ ਖੰਨੇ ਦੇ ਕੋਲ ਪਿੰਡ ਦਹੇੜੂ ਹੈ ਜੀ, ਜੋ ਡਿਸਟ੍ਰਿਕਟ ਲੁਧਿਆਣੇ 'ਚ ਪੈਂਦਾ, ਤਹਿਸੀਲ ਖੰਨੇ 'ਚ ਪੈਂਦਾ ਜੀ।
ਜੀ ਜੀ।
ਤੇ ਇਧਰੋਂ ਖੰਨੇ ਦੇ ਨੇੜੇ ਹੈ ਜੀ, ਇਧਰੋਂ ਆਪਣੇ ਬੀਜਾ ਚਾਵਾ ਦੇ ਨੇੜੇ ਪੈਂਦਾ ਜੀ।
ਤੇ ਤੱਗੜ ਗੋਤਰ ਦੇ ਜੋ ਲ- ਅ, ਲੋਕ ਨੇ, ਉਹਨਾਂ ਨੂੰ ਕੀ ਬੇਨਤੀ ਕਰਨਾ ਚਾਹੇਂਗੇ ਜਾਂ ਜਨਤਾ ਨੂੰ ਕੀ ਬੇਨਤੀ?
ਤੱਗੜ ਅਸੀਂ ਵੀਰਾਂ ਨੂੰ ਇਹੀ ਬੇਨਤੀ ਕਰਾਂਗੇ ਜੀ ਵੀ ਵੱਧੋ ਵੱਧ ਤੱਗੜ ਪਰਿਵਾਰ ਆਪਣਾ ਇੱਥੇ ਆ ਕੇ ਮੱਥਾ ਟੇਕੇ, ਕਿਉਂਕਿ ਇੱਕ ਵੱਡੇ ਵਡੇਰਿਆਂ ਦਾ ਮੱਥਾ ਹੀ ਹੁੰਦਾ ਜਿਹੜਾ ਲੱਗਦਾ।
ਜੀ।
ਜੇ ਆਪਾਂ ਇਹ ਮੱਥਾ ਟੇਕਾਂਗੇ ਤਾਂ ਆਪਣੇ ਦੂਜੇ ਮੱਥੇ ਲੱਗਣਗੇ। ਜੇ ਆਪਾਂ ਆਪਣੇ ਪਰਿਵਾਰ ਦੇ ਬਜ਼ੁਰਗ ਨੂੰ ਨਹੀਂ ਪੂਜਿਆ ਹੈਗਾ ਤਾਂ ਹੋ ਸਕਦਾ ਆਪਣੇ ਦੂਜੇ ਮੱਥੇ ਵੀ ਨਾ ਲੱਗਣ।
ਕੀ ਨਾਮ ਸੀ ਵੱਡੇ ਵਡੇਰਿਆਂ ਦਾ? ਅਗਰ ਗੱਲ ਕਰੀਏ ਮੱਥਾ ਕਿ- ਕਿਸ ਕਿਸ ਨਾਮ ਤੇ, ਵੱਡੇ ਵਡੇਰਿਆਂ ਦੇ ਨਾਮ ਤੇ?
ਹਾਂਜੀ, ਸਾਡੇ ਵੱਡੇ ਬਜ਼ੁਰਗ ਹੈਗੇ ਜੀ ਬਾਬਾ ਲੱਖੋ ਜੀ ਤੇ ਮਾਤਾ ਗੋਰਾਂ ਜੀ, ਤੇ ਉਧਰ ਛੋਟੀ ਸਮਾਧ ਸ਼ੰਕਰ ਜੀ ਦੀ ਹੈ ਜੀ।
ਜੀ ਜੀ।
ਹਾਂਜੀ,
ਮਨੋਕਾਮਨਾ ਲੋਕਾਂ ਦੀ ਤੱਕ ਸਾਰਿਆਂ ਦੀ ਇੱਥੇ ਪੂਰੀਆਂ ਹੁੰਦੀਆਂ ਨੇ?
ਬਿਲਕੁਲ ਪੂਰੀ ਹੁੰਦੀ ਹੈ ਜੀ, ਬਿਲਕੁਲ ਪੂਰੀ ਹੁੰਦੀ ਹੈ। ਮੈਂ ਖੁਦ ਇਹ ਚੀਜ਼ ਦਾ ਗਵਾਹ ਹਾਂ ਜੀ, ਪੂਰੀਆਂ ਹੁੰਦੀਆਂ। ਤੁਸੀਂ ਸ਼ੰਕਰ ਜੀ ਕੋਲ ਜੋ ਵੀ ਮਨੋਕਾਮਨਾ ਮੰਗੋਗੇ ਉਹ ਪੂਰੀ ਸੌ ਪਰਸੈਂਟ ਕਰਨਗੇ।
ਜੀ, ਧੰਨਵਾਦ।
ਹਾਂਜੀ।
ਅਹ ਕੀ ਨਾਮ ਆ ਸਰ?
ਮੋਹਨ ਲਾਲ ਤੱਗੜ।
ਤੇ ਇੱਥੇ ਦਾ ਅਗਰ ਗੱਲ ਕਰੀਏ ਤਾਂ ਇਤਿਹਾਸ ਕੀ ਹੈ, ਇਤਿਹਾਸ ਬਾਰੇ ਦੱਸੋ।